ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸ਼ਾਹ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਅੱਜ ਗੁਰਿਆਈ ਪੁਰਬ ਹੈ। ਕਿਉਂਕਿ 350 ਸਾਲਾ ਗੁਰਿਆਈ ਪੁਰਬ ਹੈ, ਇਸ ਕਰਕੇ ਸ਼ਤਾਬਦੀ ਦੇ ਰੂਪ ਦੇ ਵਿੱਚ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ ਔਰ ਜਿੱਥੇ ਸੱਚੇ ਪਾਤਸ਼ਾਹ ਜੀ ਨੂੰ ਗੁਰਿਆਈ ਸੌਂਪੀ ਗਈ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਜੋ ਕਿ ਗੁਰੂ ਕੇ ਮਹਿਲ ਦੇ ਅੰਦਰ ਹੀ ਆ, ਇੱਥੇ ਅੱਜ ਵਿਸ਼ੇਸ਼ ਗੁਰਮਤਿ ਸਮਾਗਮ ਹੋਏ ਨੇ। ਅੰਮ੍ਰਿਤ ਵੇਲੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਉਪਰੰਤ ਕੀਰਤਨ ਅਤੇ ਕਥਾ ਵਿਚਾਰ ਤੇ ਪੰਥਕ ਵਿਚਾਰਾਂ ਹੋਈਆਂ। ਮੈਂ ਜਿੱਥੇ ਸਮੁੱਚੇ ਜਗਤ ਨੂੰ ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 350 ਸਾਲਾ ਗੁਰਿਆਈ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਮੈਂ ਸਿੱਖ ਕੌਮ ਨੂੰ ਅਪੀਲ ਵੀ ਕਰਦਾ ਕਿ ਜੋ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ, ਸ਼ਹੀਦੀ ਸਾਕੇ ਦੇ ਜਿਹੜੇ ਕੌਮੀ ਤੌਰ ਤੇ ਪ੍ਰੋਗਰਾਮ ਨੇ, ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਸ਼ੁਰੂ ਹੋ ਚੁੱਕੇ ਨੇ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਆਈ ਆ, ਪਰ ਜਿਹੜੇ ਸਾਡੇ ਅਜੇ ਗੁਰੂ ਸਵਾਰੇ ਘਰਾਂ ਦੇ ਵਿੱਚ ਹੀ ਨੇ। ਸ਼ਤਾਬਦੀਆਂ ਦਾ ਮੌਕਾ ਜ਼ਿੰਦਗੀ ਦੇ ਵਿੱਚ ਭਾਗਾਂ ਵਾਲਿਆਂ ਨੂੰ ਮਿਲਦਾ। ਆਪਾਂ ਅਨੰਦਪੁਰ ਸਾਹਿਬ ਆਈਏ, ਕਿਉਂਕਿ ਆਪਾਂ ਅਨੰਦਪੁਰ ਸਾਹਿਬ ਦੇ ਵਾਸੀ ਆ, ਅਨੰਦਪੁਰ ਸਾਹਿਬ ਸਾਡਾ ਘਰ ਵਾ। ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਕਿਤੇ ਵੀ ਸਿੱਖ ਸੰਗਤ ਨੂੰ ਕਿਸੇ ਵੀ ਨਾਕੇ ਦੇ ਉੱਤੇ ਰੋਕਿਆ ਜਾਂਦਾ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉਹ ਸਾਨੂੰ ਦੱਸਣ। ਤੇ ਮੈਂ ਜਿਹੜਾ ਅਮਲਾ ਫੈਲਾ ਵੀ ਲੱਗਾ ਉਹਨਾਂ ਨੂੰ ਵੀ ਇਹ ਆਖਦਾ ਵਾਂ ਕਿ ਅਨੰਦਪੁਰ ਸਾਹਿਬ ਪੰਥ ਦਾ ਘਰ ਆ। ਠੀਕ ਆ, ਮੈਨੂੰ ਪਤਾ ਇੱਕ ਬੰਨੇ ਇਹਨਾਂ ਦਾ ਉਹ ਵਿਧਾਨ ਸਭਾ ਵਾਲਾ ਮਸਲਾ ਚੱਲਣਾ, ਤਾਂ ਮੈਂ ਅਪੀਲ ਕਰਦਾ ਵੀ ਉਧਰ ਜੋ ਮਰਜ਼ੀ ਤੁਸੀਂ ਕਰ ਰਹੇ ਹੋ, ਪਰ ਪੰਥ ਨੂੰ, ਗੁਰਸਿੱਖਾਂ ਨੂੰ ਅਨੰਦਪੁਰ ਸਾਹਿਬ ਆਉਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਜਿਸ ਵੀ ਨਾਕੇ ਦੇ ਉੱਤੇ ਸਾਡੇ ਕਿਸੇ ਸਿੱਖ ਨੂੰ ਰੋਕਿਆ ਗਿਆ, ਮੈਨੂੰ ਉੱਥੇ ਖੁਦ ਭਾਵੇਂ ਜਾਣਾ ਪਵੇ, ਪਰ ਇਹ ਅਨੰਦਪੁਰ ਸਿੱਖਾਂ ਦਾ ਘਰ ਆ, ਅਸੀਂ ਵਾਸੀ ਅਨੰਦਪੁਰ ਸਾਹਿਬ ਦੇ, ਤਾਂ ਕਿਸੇ ਨੂੰ ਕੋਈ ਰੋਕ ਟੋਕ ਨਾ ਹੋਵੇ। ਪ੍ਰਸ਼ਾਸਨ ਨੂੰ ਇਸ ਪਾਸੇ ਜ਼ਰੂਰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਸਵੇਰੇ ਮੇਰੇ ਧਿਆਨ 'ਚ ਆਇਆ ਇੱਧਰ ਗੁਰਦੁਆਰਾ ਬਾਬਾ ਸੰਗਤ ਸਿੰਘ ਵਾਲੇ ਪਾਸੇ ਸੰਗਤ ਨੂੰ ਰੋਕਿਆ ਗਿਆ ਸੀ ਔਰ ਉੱਥੇ ਸੰਗਤ ਦੇ ਨਾਲ ਕੁਝ ਅਧਿਕਾਰੀਆਂ ਦੀ ਥੋੜ੍ਹੀ ਜਿਹੀ ਤਲਖੀ ਵੀ ਹੋਈ ਆ। ਤੋ ਇਹਨਾਂ ਨੂੰ ਇੱਕ ਗਾਈਡਲਾਈਨ ਵੀ ਜਾਰੀ ਕੀਤੀ ਜਾਵੇ ਕਿ ਪ੍ਰੇਮ ਦੇ ਨਾਲ ਬੋਲੋ, ਪਿਆਰ ਦੇ ਨਾਲ। ਇਹ ਸਰਕਾਰੀ ਜੋ ਵੀ ਪਰਾਂ ਚੱਲਦਾ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਪਰ ਪੰਥ ਨੇ ਸੀਸਗੰਜ ਸਾਹਿਬ ਆਉਣਾ, ਕੇਸਗੜ੍ਹ ਸਾਹਿਬ ਆਉਣਾ, ਸੰਗਤ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਪ੍ਰਸ਼ਾਸਨ ਜਿਹੜਾ ਇਸ ਪਾਸੇ ਜ਼ਰੂਰ ਧਿਆਨ ਰੱਖੇ। ਤੋ ਪੰਥ ਵੀ ਵੱਡੀ ਗਿਣਤੀ 'ਚ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਦੇ ਸਮਾਗਮਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰੇ।
ਇੱਕ ਸਰਬ ਧਰਮ ਸੰਮੇਲਨ ਕਰਵਾਇਆ ਜਾ ਰਿਹਾ, ਤੁਸੀਂ ਜਾ ਰਹੇ ਹੋ?
ਨਹੀਂ ਨਹੀਂ, ਮੈਂ ਨਹੀਂ ਜਾ ਰਿਹਾ।
ਕੋਈ ਸੱਦਾ ਪੱਤਰ ਆਇਆ ਜੀ ਕੋਈ ਉੱਧਰੋਂ?
ਦੇਖੋ, ਸੱਦਾ ਪੱਤਰ ਆਇਆ ਮੈਨੂੰ, ਜ਼ਰੂਰ ਆਇਆ, ਪਰ ਮੈਂ ਨਹੀਂ ਜਾ ਰਿਹਾ, ਕਿਉਂਕਿ ਮੈਂ ਇਹ ਸਮਝਦਾ ਕਿ ਜਦੋਂ ਆਪਾਂ ਕੋਈ ਪ੍ਰੋਗਰਾਮ ਉਲੀਕਦੇ ਹਾਂ, ਕੋਈ ਬਣਾਉਂਦੇ ਹਾਂ, ਤਾਂ ਉਹਦੇ ਵਿੱਚ ਪਹਿਲਾਂ ਹੀ ਜਦੋਂ ਸਾਡੇ ਧਰਮ ਦਾ ਪ੍ਰੋਗਰਾਮ ਤੁਸੀਂ ਕਰ ਰਹੇ ਹੋ ਔਰ ਅਕਾਲ ਤਖਤ ਸਾਹਿਬ ਸਰਵਉੱਚ ਆ, ਤਾਂ ਫਿਰ ਉਹ ਤੋਂ ਪਹਿਲਾਂ ਸਾਡੇ ਨਾਲ ਡਿਸਕਸ ਕਰੋ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਤਾਂ ਬਾਕੀ ਇੱਥੇ ਕਿਉਂਕਿ ਅਸੀਂ ਤੇ ਆਪ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਰੁਝੇਵੇਂ ਹੀ ਇੰਨੇ ਆ ਤੇ ਸਮਾਂ ਹੀ ਹੈ ਨਹੀਂ ਵੀ ਆਪਾਂ ਉੱਥੇ ਜਾਈਏ। ਅਸੀਂ ਤੇ ਗੁਰੂ ਦੇ ਆ, ਗੁਰੂ ਦੇ ਦਰ ਤੇ ਆ, ਗੁਰੂ ਦੇ ਦਰ ਦੇ ਚਾਕਰ ਆ, ਗੁਰੂ ਦੇ ਦਰ ਤੇ ਰਵਾਂਗੇ। ਸਰਕਾਰੀ ਪ੍ਰੋਗਰਾਮਾਂ ਦੇ ਨਾਲ ਮੇਰਾ ਕੋਈ ਵਾਹ ਵਾਸਤਾ ਨਹੀਂ।
ਚੰਡੀਗੜ੍ਹ ਦਾ ਮੁੱਦਾ ਹੈ ਜੀ, ਚੰਡੀਗੜ੍ਹ ਨੂੰ ਜਿਹੜੀਆਂ ਪਾਵਰਾਂ ਪੰਜਾਬ ਵਾਲੀ ਖਤਮ ਕਰਕੇ ਉੱਥੇ 31 ਨੂੰ ਅਮੈਂਡਮੈਂਟ ਕੀਤਾ ਜਾ ਰਿਹਾ।
ਇਹ ਬੜੀ ਦੁੱਖ ਵਾਲੀ ਗੱਲ ਆ। ਅੱਜ ਜਦੋਂ ਅਸੀਂ ਧਾਰਮਿਕ ਆਜ਼ਾਦੀ ਦੇ ਮੁਜੱਸਮੇ, ਜਿਨ੍ਹਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਹਿੰਦੂ ਧਰਮ ਦੀ ਰਾਖੀ ਲਈ, ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੀ ਆ ਕੌਮ, ਤੇ ਚਾਹੀਦਾ ਤੇ ਇਹ ਸੀ ਵੀ ਪੰਥ ਦੇ ਤੇ ਪੰਜਾਬ ਦੇ ਹੱਕ ਜਿਹੜੇ ਆ ਸਗੋਂ ਬਹਾਲ ਹੁੰਦੇ। ਤੇ ਜੇ ਪੰਥ ਦੇ ਪੰਜਾਬ ਦੇ ਹੱਕਾਂ ਦੇ ਉੱਤੇ ਇੱਕ ਹੋਰ ਡਾਕਾ ਮਾਰਿਆ ਜਾ ਰਿਹਾ ਤੇ ਇਹ ਬਹੁਤ ਗਲਤ ਗੱਲ ਆ, ਇਵੇਂ ਨਹੀਂ ਹੋਣਾ ਚਾਹੀਦਾ। ਔਰ ਇਹ ਗੱਲ ਇਹਨਾਂ ਨੂੰ ਚੇਤਿਆਂ ਦੇ ਵਿੱਚ ਰੱਖਣੀ ਚਾਹੀਦੀ ਆ ਕਿ ਜਿਹੜਾ ਚੰਡੀਗੜ੍ਹ ਆ, ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਪੰਜਾਬ ਦੀ ਉਹ ਵਿਰਾਸਤ ਆ। ਔਰ ਇਸ ਤਰੀਕੇ ਦੇ ਨਾਲ ਜੇ ਤੁਸੀਂ ਵੇਖੋ, ਪੰਜਾਬ ਦੇ ਵਿੱਚ ਇਕੱਲੇ ਅਸੀਂ ਸਿੱਖ ਵੀ ਨਹੀਂ ਵਸਦੇ, ਪੰਜਾਬ 'ਚ ਸਾਡਾ ਹਿੰਦੂ ਭਾਈਚਾਰਾ ਵੀ ਬਹੁਤ ਵੱਡੀ ਗਿਣਤੀ 'ਚ ਵਸਦਾ। ਔਰ ਇਹ ਇਕੱਲੇ ਸਿੱਖਾਂ ਦਾ ਵੀ ਮਸਲਾ ਨਹੀਂ ਆ, ਇਹ ਪੰਜਾਬ ਦਾ ਵਾ, ਪੰਜਾਬੀਆਂ ਦਾ ਵਾ, ਇੱਥੇ ਵਸਣ ਵਾਲੇ ਸਿੱਖ ਦਾ, ਹਿੰਦੂ ਦਾ, ਮੁਸਲਮਾਨ ਦਾ। ਤਾਂ ਤੁਸੀਂ ਪੰਜਾਬੀਆਂ ਦੇ ਹੱਕਾਂ ਤੇ ਡਾਕਾ ਨਾ ਮਾਰੋ। ਗੁਰੂ ਦੀ ਸ਼ਤਾਬਦੀ ਮਨਾ ਰਹੇ ਆ ਔਰ ਹਾਕਮਾਂ ਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਆ, ਇਹ ਪੰਜਾਬ ਆ, ਇਹ ਪੰਜਾਬ ਜਿਹੜਾ ਇਹ ਖੰਡ ਦੀ ਡਲੀ ਨਹੀਂ ਆ ਵੀ ਤੁਸੀਂ ਖਾ ਜਾਓਗੇ ਇਹਨੂੰ। ਇਹ ਲੋਹੇ ਦੇ ਚਣੇ ਆ, ਚੱਬੇ ਨਹੀਂ ਜਾਣੇ। ਗਲਤ ਗੱਲ ਆ ਇਹ। ਸਾਡੀ ਰਾਜਧਾਨੀ ਆ ਨਾ ਪੰਜਾਬ ਦੀ, ਤੇ ਜਦੋਂ ਪੰਜਾਬ ਦੀ ਰਾਜਧਾਨੀ ਆ ਤੇ ਉੱਤੇ ਸਾਰਾ ਹੀ ਪੰਜਾਬ ਦਾ ਅਧਿਕਾਰ ਉਹ ਆਪਣੇ ਹੱਥਾਂ 'ਚ ਲੈਣਾ ਕਿਸੇ ਤਰੀਕੇ ਨਾਲ ਵੀ ਮੁਨਾਸਬ ਨਹੀਂ ਆ। ਸਰਕਾਰ ਇਦਾਂ ਦੀ ਕੋਈ ਵੀ ਕਾਰਵਾਈ ਨਾ ਕਰੇ। ਦੇਖੋ, ਹੁਣੇ ਹੀ ਇੱਥੇ ਬਾਬਾ ਹਰਨਾਮ ਸਿੰਘ ਹੋਣਾਂ ਨੇ ਕਥਾ ਕੀਤੀ, ਤੁਸੀਂ ਚਲਾ ਵੀ ਦਿਓ ਉਹਨਾਂ ਦਾ ਉਹ। ਔਰ ਉਹਨਾਂ ਨੇ ਕਿਹਾ ਉਹਦੇ ਵਿੱਚ ਕਿ ਜੇ ਕੋਈ ਸਿੱਖਾਂ ਦੇ ਨਾਲ ਪੰਗਾ ਲਊਗਾ, ਸਿੱਖਾਂ ਨੂੰ ਦਬਾਉਣ ਦੀ ਗੱਲ ਕਰੂਗਾ, ਸਿੱਖਾਂ ਦੇ ਨਾਲ ਪੰਗਾ ਲਿਆ ਔਰੰਗਜ਼ੇਬ ਨੇ, ਉਹਦੀ ਸਲਤਨਤ ਨਹੀਂ ਰਹੀ, ਖਤਮ ਹੋ ਗਈ। ਤੋ ਸਾਡੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਵਾ, ਆਪਾਂ ਪ੍ਰੇਮ ਪਿਆਰ ਭਾਈਚਾਰੇ ਨਾਲ ਰਹਿਣ ਵਾਲੇ ਲੋਕ ਆ, ਕੌਮ ਆ। ਤੋ ਐਵੇਂ ਦਾ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਚੰਡੀਗੜ੍ਹ ਜਿਹੜਾ ਵਾ ਇਹ ਪੰਜਾਬ ਦਾ ਵਾ, ਇੱਥੇ ਰਹਿਣ ਵਾਲੇ ਸਾਡੇ ਲੋਕਾਂ ਦਾ ਵਾ, ਤੋ ਇਹਦਾ ਨਾ ਕੀਤਾ ਜਾਵੇ। ਕਾਨੂੰਨ ਦੇ ਵਿੱਚ ਸੋਧ ਕਰਕੇ ਸਾਡੇ ਹੱਕ ਹਕੂਕ ਖਾ ਲੈਣੇ, ਉਹ ਵੀ ਉਦੋਂ ਜਦੋਂ ਗੁਰੂ ਦੀ ਸ਼ਤਾਬਦੀ ਮਨਾਈ ਜਾ ਰਹੀ, ਜਿਨ੍ਹਾਂ ਨੇ ਮਨੁੱਖੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਹੋਵੇ, ਠੀਕ ਨਹੀਂ ਆ। ਬਾਕੀ ਵੇਖੋ, ਇਹ ਕਦੀ ਵੀ ਆਪਾਂ ਸਭ ਜਾਣਦੇ ਹੀ ਆ ਵੀ ਆਪਣੇ ਹੱਕ ਹਕੂਕਾਂ ਦੇ ਲਈ ਕੋਈ ਵੀ ਬੰਦਾ ਵੇਸਲਾ ਨਹੀਂ ਹੁੰਦਾ।
ਇੱਕ ਹੋਰ ਖਦਸ਼ਾ ਪ੍ਰਗਟਾਇਆ ਜਾ ਰਿਹਾ ਕਿ ਜੇਕਰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ ਤੇ ਕੁਝ ਪਿੰਡ ਜਿਹੜੇ ਉਹ ਚੰਡੀਗੜ੍ਹ ਨਾਲ ਜਾ ਸਕਦੇ। ਕੁਝ ਇਦਾਂ ਦੀਆਂ ਚਰਚਾਵਾਂ, ਇਸ ਤਰੀਕੇ ਦੇ ਵਾਰ ਪਲਟਵਾਰ ਚੱਲ ਰਹੇ ਨੇ ਅਨੰਦਪੁਰ ਨੂੰ ਜ਼ਿਲ੍ਹਾ ਬਣਾਉਣ ਲਈ।
ਦੇਖੋ, ਕੁਛ ਨਹੀਂ ਹੁੰਦਾ। ਪੰਜਾਬ ਦੀ ਜਿਹੜੀ ਹੈਗੀ ਆਪਣੀ ਤਾਕਤ, ਸਟੇਟਹੁੱਡ, ਇਹਨੂੰ ਕੋਈ ਨਹੀਂ ਹਿਲਾ ਸਕਦਾ। ਇਹ ਨਹੀਂ ਇਦਾਂ ਹੋਣਾ। ਬਾਕੀ ਇਹ ਗੁਰੂ ਦੀ ਨਗਰੀ ਆ ਅਨੰਦਪੁਰ ਸਾਹਿਬ। ਜ਼ਿਲ੍ਹੇ ਤੇ 700 ਤੋਂ ਵੱਧ ਹੋਰ ਵੀ ਹੈਗੇ ਇੰਡੀਆ 'ਚ, ਪਰ ਅਨੰਦਪੁਰ ਇੱਕੋ ਹੀ ਆ। ਅਨੰਦਪੁਰ ਸਾਹਿਬ ਨੂੰ ਅਨੰਦਪੁਰ ਸਾਹਿਬ ਹੀ ਰਹਿਣ ਦਿੱਤਾ ਜਾਵੇ। ਇਹ ਸਿੱਖਾਂ ਦੀ ਵਿਰਾਸਤ ਆ, ਖਾਲਸੇ ਦਾ ਇਹ ਘਰ ਵਾ। ਤੇ ਜੇ ਸਰਕਾਰਾਂ ਨੇ ਕੁਝ ਕਰਨਾ ਹੀ ਆ ਤੇ ਇੱਥੇ ਸਿਗਰਟ, ਬੀੜੀ, ਤਮਾਕੂ ਦੀਆਂ ਦੁਕਾਨਾਂ ਬਿਲਕੁਲ ਬੰਦ ਕਰਨ। ਇਹ ਸਾਡੇ ਗੁਰੂ ਦਾ ਵਸਾਇਆ ਨਗਰ ਆ ਤੇ ਸ਼ਰਾਬ ਦੇ ਠੇਕੇ ਅੰਦਰ ਜਾਂ ਸ਼ਹਿਰ ਦੇ ਆਲੇ ਦੁਆਲੇ ਉਹ ਬੰਦ ਕਰਨ, ਸਾਡੀ ਤੇ ਮੰਗ ਆਏ। ਔਰ ਧਰਮ ਯੁੱਧ ਮੋਰਚੇ ਦੀ ਮੰਗ ਸੀ ਵੀ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, Sri Anandpur Sahib ਨੂੰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ। ਅੱਜ ਜਦੋਂ ਸ਼ਤਾਬਦੀ ਅਨੰਦਪੁਰ ਸਾਹਿਬ ਆਪਾਂ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਤਾਂ ਸਰਕਾਰ ਆ ਹੁਣ ਇਹਨਾਂ ਨੇ ਕੱਲ ਨੂੰ ਉੱਥੇ ਵਿਧਾਨ ਸਭਾ ਦਾ ਸੈਸ਼ਨ ਲਾਉਣਾ। ਕਿੰਨਾ ਖਰਚਾ ਕੀਤਾ ਉਹਦੇ ਲਈ ਤੁਹਾਨੂੰ ਸ਼ਾਇਦ ਪਤਾ ਕੁਛ ਦੱਸ ਸਕਦੇ ਹੋ ਕਿੰਨਾ ਖਰਚਾ ਕੀਤਾ? ਕਾਫੀ, ਕਿੰਨਾ 10 12 20 ਕਰੋੜ ਤੇ ਕੀਤਾ ਹੀ ਹੋਊ, ਕਰੋੜਾਂ ਹੀ ਕੀਤਾ। ਤੋ ਐਵੇਂ ਨਾ ਕਰੋੜਾਂ ਬਰਬਾਦ ਕਰਕੇ ਭੱਜਣ ਇੱਥੋਂ, ਉੱਥੇ ਮਤਾ ਲਿਆਉਣ ਬੰਦੀ ਸਿੰਘਾਂ ਦੀ ਰਿਹਾਈ ਦਾ, ਉੱਥੇ ਮਤਾ ਲਿਆਉਣ ਪਵਿੱਤਰ ਸ਼ਹਿਰ ਦਰਜਾ ਦੇਣ ਦਾ ਅੰਮ੍ਰਿਤਸਰ ਸਾਹਿਬ ਨੂੰ ਤੇ ਅਨੰਦਪੁਰ ਸਾਹਿਬ ਨੂੰ ਔਰ ਚੰਡੀਗੜ੍ਹ ਦਾ। ਔਰ ਇਸ ਵੇਲੇ ਇਹਨਾਂ ਨੂੰ ਪੰਜਾਬ ਨਾਲ ਖੜਨ ਦੀ ਲੋੜ ਆ। ਫਿਰ ਕਹਿਣਾ ਜਥੇਦਾਰ ਗਲਤ ਬੋਲਦਾ, ਦਿੱਲੀ ਨਾਲ ਨਾ ਖੜਨ ਇਹ। ਪੰਜਾਬੀਆਂ ਨੇ ਚੁਣਿਆ, ਪੰਜਾਬੀ ਬਹਾਉਣਾ ਵੀ ਜਾਣਦੇ ਆ ਤੇ ਪੰਜਾਬੀ ਲਾਹੁਣਾ ਵੀ ਜਾਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।